ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਹਾਂ ਰਜਿੰਦਰ ਸਿੰਘ। ਕੁਝ ਕੁ ਦਿਨਾਂ ਤੋਂ ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਆ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੀ, ਤਾਂ ਕੀ ਸੱਚਾਈ ਉਹ ਪੋਸਟ ਦੇ ਵਿੱਚ? ਸਾਡੇ ਨਾਲ ਅ, ਸਰਪੰਚ ਬਾਦਲ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਇਹਨਾਂ ਦੇ ਨਾਲ। ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ dainiksavera ਤੇ।
ਸਤਿ ਸ਼੍ਰੀ ਅਕਾਲ ਸਰ ਜੀ।
ਠੀਕ ਆ ਜੀ। ਸਰ, ਇੱਕ ਵਾਇਰਲ ਹੋ ਰਹੀ ਹੈ ਤੁਹਾਡੀ ਪਿੰਡ ਦੀ ਪੋਸਟ ਆ ਗਈ ਦੋ ਤਿੰਨ ਦਿਨ ਤੋਂ, ਕੀ ਅਸਲ ਸੱਚਾਈ ਕੀ ਹੈ ਉਹਦੀ?
ਪਤਾ ਕੀ ਚੱਕਰ ਹੀ ਕਾਰਨ, ਪਿੰਡ 'ਚ ਮੈਂ ਵਿਕਾਸ ਦੇ ਕੰਮ ਬਹੁਤ ਜ਼ਿਆਦਾ ਕਰਾਏ ਆ। ਮੈਂ ਜਦੋਂ ਦਾ ਸਰਪੰਚ ਬਣਿਆ ਸੱਤ ਅੱਠ ਮਹੀਨਿਆਂ ਤੋਂ ਲਗਾਤਾਰ ਹੀ ਕੰਮ ਚੱਲ ਰਹੇ ਆ। ਉਹ ਮੁੰਡਿਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਅਹ, ਮੰਗ ਪੱਤਰ ਦਿੱਤਾ ਜੀ, ਉਹ ਪਿੰਡ 'ਚੋਂ ਆਏ। ਮੈਂ ਰੋਡ ਤੇ ਕੰਮ ਚੱਲੀ ਜਾਂਦਾ ਸੀ, ਅਠਾਰਾਂ ਫੁੱਟਾ ਸਾਡਾ ਰੋਡ ਬਣਿਆ ਸੀਮੈਂਟ ਦਾ, ਉੱਥੇ ਸੀਗਾ ਮੈਂ। ਉੱਥੇ ਮੁੰਡੇ ਆ ਗਏ, ਮੈਨੂੰ ਉਹਨਾਂ ਨੇ ਦੱਸਿਆ ਨਹੀਂ ਵੀ ਆਹ ਮਸਲਾ ਗਾ। ਮੈਨੂੰ ਕਹਿੰਦੇ ਵੀ ਸਾਡਾ ਵੀ ਇੱਕ ਕੰਮ ਅੜਿਆ ਵਾ, ਵੀ ਉਹ ਵੀ ਕੱਢ। ਮੈਂ ਕਿਹਾ ਯਾਰ ਜਦੋਂ ਇੰਨੇ ਕੰਮ ਕਰੀ ਜਾਂਦੇ ਆਪਾਂ ਪਿੰਡ 'ਚ, ਵੀ ਇਹ ਵੀ ਕੋਈ ਚੱਕਰ ਨਹੀਂ, ਆਪਾਂ ਕਰ ਦਿਆਂਗੇ। ਮੈਂ ਮੈਨੂੰ ਤਾਂ ਐ ਸੀ, ਮੈਂ ਕਿਹਾ ਸਾਰੇ ਸੱਤ ਅੱਠ ਮੁੰਡੇ ਇਕੱਠੇ ਹੋਏ ਹੋਏ ਪਿੰਡ ਦੇ, ਵੀ ਕੋਈ ਸਾਂਝਾ ਕੋਈ ਕੰਮ ਹੋਊਗਾ ਨਾ। ਉਹ ਜਦੋਂ ਮੰਗ ਪੱਤਰ ਦਿੱਤਾ, ਬਾਅਦ 'ਚ ਮੈਂ ਪੜ੍ਹਿਆ, ਮੈਂ ਤਾਂ ਫੇਰ ਵੇਖਿਆ ਵੀ ਆਹ ਤਾਂ ਮਸਲਾ ਹੀ ਹੋਰ ਨਿਕਲਿਆ ਹੈ।
ਅ, ਤੁਹਾਨੂੰ ਪਹਿਲਾਂ ਪਤਾ ਸੀ ਇਹ ਮੰਗ ਪੱਤਰ ਦੇਣ ਤੋਂ ਵੀ ਤੁਹਾਡੇ ਨਾਲ ਹੋਈ ਹੋਣੀ ਕਦੇ ਚਰਚਾ ਪਹਿਲਾਂ ਇਹਨਾਂ ਦੀ ਮੁੰਡੇ ਦੀ?
ਨਾ ਨਾ, ਪਹਿਲਾਂ ਕੋਈ ਗੱਲਬਾਤ ਨਹੀਂ ਸੀ ਉਹਨਾਂ ਦੀ ਹੋਈ। ਉਹ ਤਾਂ ਜਦੋਂ ਮੈਂ ਪੜ੍ਹਿਆ, ਮੈਂ ਫੇਰ ਵੇਖਿਆ, ਫੇਰ ਮੈਂ ਉਹਨਾਂ ਨੂੰ ਬੁਲਾਇਆ ਵੀ ਮੈਂ ਕਿਹਾ ਵੀ ਆਹ ਕੀ ਚੱਕਰ ਆ? ਕਹਿੰਦੇ ਜੀ ਸੁਣ- ਮੈਨੂੰ ਆਂਹਦੇ ਵੀ ਤੇਰੇ ਤੇ ਆਸਾਂ ਹੀ ਬਾਹਲੀਆਂ ਸਾਨੂੰ, ਵੀ ਤੂੰ ਪਿੰਡ ਦਾ ਕੋਈ ਕੰਮ ਵੀ ਨਹੀਂ ਅੜਨ ਦਿੰਦਾ, ਵੀ ਜਿਹਨੂੰ ਹੱਥ ਪਾਉਂਦੇ ਵੀ ਸਿਰੇ ਲੱਗਦਾ ਨਾ।
ਕਿੰਨੇ ਕੁ ਬੰਦੇ ਸੀ ਜਿਹੜੇ ਉਹ?
ਸੱਤ ਅੱਠ ਮੁੰਡੇ ਸੀਗੇ।
ਕਿਉਂ ਤੁਹਾਨੂੰ ਹੀ ਕਿਉਂ ਚੁਣਿਆ ਉਹਨਾਂ ਨੇ? ਹੋਰ ਤਾਂ ਪਿੰਡ 'ਚ ਹੋਰ ਵੀ ਵਿਅਕਤੀ ਸੀਗੇ ਵੀ ਰਿਸ਼ਤਾ ਕਰਾਉਣ ਨੂੰ, ਤੁਹਾਨੂੰ ਕਿਉਂ ਚੁਣ ਲਿਆ ਅਗਲੇ ਨੇ?
ਉਹ ਪਤਾ ਕੀ ਚੱਕਰ ਆ, ਕੀ ਕਹਿ ਸਕਦੇ ਜੀ, ਤਾਂ ਉਹ ਦੱਸ ਸਕਦੇ ਆ।
ਤੁਹਾਡੇ ਨਾਲ ਗੱਲ ਤਾਂ ਹੋਈ ਹੋਣੀ ਉਹਨਾਂ ਦੀ ਬਾਅਦ ਚੋਂ।
ਉਹ ਤਾਂ ਕਹਿੰਦੇ ਦੱਸ ਵੀ ਸਾਨੂੰ ਆਸਾਂ ਹੀ ਬਾਹਲੀਆਂ ਜੀ ਤੇਰੇ ਤੇ, ਵੀ ਤੂੰ ਕੋਈ ਕੰਮ ਵੀ ਅੜਨ ਨਹੀਂ ਦਿੰਦਾ।
ਅੱਗੇ ਕਿਹੋ ਜਿਹੇ ਕੰਮ ਕਰਾਇਆ, ਅੜਨ ਵਾਲੀ ਕੀ ਗੱਲ ਆ ਕੰਮਾਂ ਦੀ?
ਕੰਮ ਜੀ ਮੈਂ ਸੱਤ ਅੱਠ ਮਹੀਨਿਆਂ 'ਚ ਪਿੰਡ ਦੇ ਵਿਕਾਸ ਦੇ ਕੰਮ ਬਹੁਤ ਕਰਾਏ ਜੀ। ਮੈਂ ਸਰਪੰਚ ਬਣਿਆ ਨਹੀਂ ਸੀ ਜੇ, ਮੈਂ ਆਪਣੇ ਪੰਜਾਬ ਸਰਕਾਰ ਵੱਲੋਂ ਆਪਣੇ
ਅ, ਸਰਪੰਚ ਸਾਹਿਬ, ਤੁਹਾਡੇ ਤੇ ਕੀ ਆਸਾਂ ਸੀ ਉਹਨਾਂ ਨੂੰ, ਤੁਹਾਨੂੰ ਜਿਹੜਾ ਮੰਗ ਪੱਤਰ ਦਿੱਤਾ ਉਹਨਾਂ ਨੇ?
ਵੀ ਪਿੰਡ ਦੇ ਹੋਰ ਕੰਮ ਕੀ ਕਰੇ ਵੀ ਜਿਹੜੀਆਂ ਇੰਨੀਆਂ ਆਸਾਂ ਸੀ।
ਹਾਂ,
ਪਤਾ ਕੀ ਚੱਕਰ ਹੈ ਜੀ, ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਸਾਡੇ ਮਾਨ ਸਾਹਿਬ ਵੱਲੋਂ ਮੁਹੱਲਾ ਕਲੀਨਿਕ ਦਿੱਤੇ ਗਏ ਸੀਗੇ ਜੀ ਸਭ ਤੋਂ ਪਹਿਲਾਂ ਤਾਂ ਪਿੰਡਾਂ ਨੂੰ। ਉਹ ਮੇਰੇ ਲਿਸਟ 'ਚ ਨਾਂ ਸੀਗਾ। ਸਾਡੇ ਆਪਣੇ ਐਮਐਲਏ ਸਾਹਿਬ ਮਨਜੀਤ ਸਿੰਘ ਬਿਲਾਸਪੁਰ ਜੀ, ਉਹ ਵਧੀਆ ਕੰਮ ਕਰਾ ਰਹੇ ਪਿੰਡਾਂ 'ਚ। ਉਹਨਾਂ ਨੇ ਮੈਨੂੰ ਗ੍ਰਾਂਟਾਂ ਦੇ ਬਹੁਤ ਜ਼ਿਆਦਾ, ਜਾਣੀ ਕੰਮ ਬਹੁਤ ਜ਼ਿਆਦਾ ਹੋਏ ਆ ਜੀ ਵਿਕਾਸ ਦੇ। ਸਭ ਤੋਂ ਪਹਿਲਾਂ ਅਸੀਂ ਮੁਹੱਲਾ ਕਲੀਨਿਕ ਲਿਆਂਦਾ ਜੀ ਪਿੰਡ। ਮੁਹੱਲਾ ਕਲੀਨਿਕ ਆਇਆ ਜਦੋਂ ਜੀ, ਐਮਬੀਬੀਐਸ ਡਾਕਟਰ ਬਹਿੰਦੇ ਆ। ਸਾਡੇ ਨੇੜਲੇ ਪਿੰਡ ਆ ਜਿੰਨੇ ਸਾਰੇ ਇੱਥੋਂ ਦਵਾਈ ਲੈ ਕੇ ਜਾਂਦੇ ਆ ਜੀ, ਲੱਖਾਂ ਦੀ ਦਵਾਈ ਲੱਗਦੀ ਹੈ ਜੀ ਮਹੀਨੇ 'ਚ। ਐਮਬੀਬੀਐਸ ਡਾਕਟਰ ਬਹਿੰਦੇ ਆ, ਉਹ ਕੰਮ ਹੋਇਆ ਜੀ। ਮੁੜ ਕੇ ਸਾਡੇ ਇੱਧਰ ਨਰਕ ਬਣਿਆ ਪਿਆ ਸੀ ਬੌਰੀਆਂ ਸਿੱਖਾਂ ਦੇ ਵਿਹੜੇ 'ਚ ਬਹੁਤ ਨਰਕ ਸੀਗਾ, ਸੱਪਾਂ ਦਾ ਘਰ ਬਣਿਆ ਪਿਆ ਸੀ, ਛੱਪੜ ਸੀ, ਗੰਦਗੀ ਸੀ, ਬਹੁਤ ਬੁਰਾ ਹਾਲ ਸੀਗਾ। ਉੱਥੇ ਆਪਾਂ ਪੈਂਤੀ ਲੱਖ ਰੁਪਈਆ ਪ- ਜਾਣੀ ਪੰਜਾਬ ਸਰਕਾਰ ਵੱਲੋਂ ਪਿਆ ਸੀਗਾ ਜੀ। ਪੈਂਤੀ ਲੱਖ ਦਾ ਛੱਪੜ ਬਹੁਤ ਤਿਆਰ ਵਧੀਆ ਢੰਗ ਨਾਲ ਤਿਆਰ ਹੋਇਆ ਜੀ, ਉੱਥੇ ਨਰਕ ਨਿਕਲ ਗਿਆ ਜੀ। ਮੁੜ ਕੇ ਆਪਾਂ ਅਠਾਰਾਂ ਫੁੱਟਾ ਹੁਣ ਰੋਡ ਬਣਾ ਕੇ ਹਟੇ ਆ ਜੀ, ਫਿਰਨੀ ਦਾ ਚਾਰ ਚੁਫੇਰਾ ਜੀ। ਮੁੜ ਕੇ ਸਾਡੇ ਲਾਈਟ ਦੀ ਜ਼ਿਆਦਾ ਦਿੱਕਤ ਆਉਂਦੀ ਸੀਗੀ।
ਪਹਿਲਾਂ ਦੀਆਂ ਤਾਰਾਂ ਸੀ ਪੁਰਾਣੇ ਪਈਆਂ ਵਾਂਗਾਂ ਜੀ। ਅਸੀਂ ਦੋ ਫੀਡਰ ਪਾਸ ਹੋਏ ਜੀ ਆਪਣੀ ਪੰਜਾਬ ਸਰਕਾਰ ਵੱਲੋਂ। ਸਾਡੇ ਆਪਣੇ ਐਮਐਲਏ ਸਾਹਿਬ ਮਨਜੀਤ ਸਿੰਘ ਬਿਲਾਸਪੁਰ ਕੋਲੇ ਅਸੀਂ ਇਹ ਮੁੱਦਾ ਰੱਖਿਆ, ਉਹ ਪਾਸ ਕਰਾ ਕੇ ਜੀ ਚਾਲੀ ਲੱਖ ਰੁਪਈਆ ਮਹਿਕਮੇ ਨੂੰ ਪਿਆ ਜੀ, ਤੇ ਉਹ ਫੀਡਰ ਦਾ ਕੰਮ ਜਾਣੀ ਨੇੜੇ ਲੱਗਿਆ ਵਾ ਜੀ, ਥੋੜ੍ਹਾ ਹੀ ਰਹਿੰਦਾ ਗਾ। ਮੁੜ ਕੇ ਕੱਸੀ ਆਪਣੇ ਪੰਜ ਹਜ਼ਾਰ ਏਕੜ ਆਪਾਂ ਪੈਲੀ ਦੀ ਕੱਸੀ 'ਚ ਪਾਈ, ਉੱਥੇ ਕਰੋੜਾਂ ਰੁਪਈਆ ਲੱਗਣਾ, ਉਹ ਚੱਲੀ ਜਾਂਦਾ।
ਤੁਹਾਡੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਬੰਦਿਆਂ ਨੇ ਤੁਹਾਡੇ ਤੇ ਐਡੀ ਆਸ ਲਾਈ ਆ।
ਹਾਂਜੀ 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 ਹਾਂਜੀ। ਤੇ ਮੁੜ ਕੇ ਗਲੀਆਂ ਨਾਲੀਆਂ ਦਾ ਹੁਣ ਕੰਮ ਚੱਲੀ ਜਾਂਦਾ ਜੀ।
ਵੈਸੇ ਇਹ ਚਿੰਤਾ ਦਾ ਵਿਸ਼ਾ, ਸੋਚਣ ਵਾਲੀ ਗੱਲ ਆ। ਤੁਸੀਂ ਕੀ ਕਰ ਰਹੇ ਹੋ ਇਹਦੇ ਤੇ ਫਿਰ?
ਇਹ ਤਾਂ ਹੁਣ ਸਰ ਬਸ ਵਿਚਾਰ ਕਰਦੇ ਆਪਾਂ ਬਸ, ਹੁਣ ਪਤਾ ਕੀ ਚੱਕਰ, ਹੁਣ ਕੱਲ੍ਹ ਹੀ ਇਹ ਮੁੱਦਾ ਉੱਠਿਆ। ਹਾਂਜੀ ਹਾਂਜੀ। ਉਹਦੇ
ਤੁਹਾਡੇ ਵੱਲੋਂ ਸੁਣਿਆ ਵੀ ਤੁਸੀਂ ਰਿਸ਼ਤੇ ਕਰਾਉਂਗੇ, ਹਾਲਾਂਕਿ ਤੁਹਾਡਾ ਕੰਮ ਆ ਵਿਕਾਸ ਕਰਾਉਣਾ ਪਿੰਡ ਦੇ, ਤੁਸੀਂ ਕਿਹਾ ਅਸੀਂ ਰਿਸ਼ਤੇ ਕਰਾ ਦਿਆਂਗੇ ਇਹਨਾਂ ਨੂੰ, ਤੁਹਾਡਾ ਕੰਮ ਨਹੀਂ ਹੈਗਾ, ਇਹ ਤਾਂ ਮੈਰਿਜ ਬਿਊਰੋ ਦਾ ਕੰਮ ਹੈਗਾ।
ਨਹੀਂ ਨਹੀਂ ਉਹ ਹਾਂਜੀ ਹਾਂਜੀ ਹਾਂਜੀ। ਉਹ ਮਿਲਦੇ ਆ ਜੀ ਫਿਰ ਬੰਦੇ ਨੂੰ, ਉਹਨਾਂ ਨੂੰ ਫਿਰ ਮਿਲਦੇ ਆ, ਫਿਰ ਇਹਨਾਂ ਦਾ ਕੋਈ ਕਰਦੇ ਆ ਹੱਲ।
ਕਰਨਾ ਪਊ ਹੱਲ ਹੁਣ ਇਹਨਾਂ ਦਾ।
ਉਹ ਤਾਂ ਕਰਨੇ ਪਊ ਜਦੋਂ ਆਸਾਂ ਏਡੀਆਂ ਲੈ ਕੇ ਆਏ ਜੀ ਫਿਰ ਹਨਾ। ਹਾਂਜੀ
ਇਹ ਇਕੱਲੇ ਤੁਹਾਡੇ ਪਿੰਡ ਦਾ ਨਹੀਂ ਹੈਗਾ, ਪੂਰੇ ਪੰਜਾਬ ਦਾ। ਇਹ ਸੋਚਣ ਵਾਲੀ ਗੱਲ ਆ ਸਾਰਿਆਂ ਨੂੰ, ਵੈਸੇ ਹਾਸੇ ਠੱਟੇ ਵਾਲੀ ਗੱਲ ਨਹੀਂ ਹੈਗੀ ਇਹ, ਵੈਸੇ ਸੋਚਣ ਵਾਲੀ ਗੱਲ ਆ, ਪੂਰੇ ਪੰਜਾਬ ਦਾ ਹੀ ਮੁੱਦਾ ਇਹ ਮੰਨ ਕੇ ਚੱਲੋ।
ਹਾਂਜੀ ਹਾਂਜੀ ਹਾਂਜੀ। ਹਾਂ, ਸਾਰੇ ਪਿੰਡ ਪਿੰਡ ਦਾ ਹੀ ਇਹ ਮੁੱਦਾ ਜੀ, ਜਾਣੀ ਆਪਣੇ ਪਿੰਡ ਇਹ ਮੁੱਦਾ ਉੱਠ ਖੜਿਆ ਜੀ। ਮੁੰਡਿਆਂ ਨੇ ਜਾਣੀ ਸੋਚਿਆ ਜਾਂ ਮੁੰਡੇ ਦੁਖੀ ਸੀ, ਜਿਵੇਂ ਮਰਜ਼ੀ ਲਾ ਲਾ ਵੀ ਸਾਡੀ ਅੱਗੇ ਬੰਸ ਨਹੀਂ ਵਧਣੀ ਜੀ ਹਨਾ। ਉਹ ਬੰਦਿਆਂ ਦੇ ਜਾਣੀ ਦਿਮਾਗ 'ਚ ਸੀਗੀ, ਉਹਨਾਂ ਨੂੰ ਆਏ ਸੀ ਵੀ ਆਪਾਂ ਮੁੱਦਾ ਉਠਾਈਏ, ਜਿਵੇਂ ਮਰਜ਼ੀ ਸੋਚ ਸੀ ਉਹਨਾਂ ਦੀ। ਇਹ ਮੁੱਦਾ ਜਾਣੀ ਉੱਠ ਖੜਿਆ ਹਨਾ। ਇਹ ਜਾਣੀ ਇੱਕ ਪਿੰਡ ਪਿੰਡ ਦਾ ਹੀ ਮੁੱਦਾ ਹੈ ਜੀ, ਐ ਮੇਰੇ ਇਕੱਲੇ ਪਿੰਡ ਦਾ ਨਹੀਂ।
ਕਿੰਨੀ ਕੁ ਉਮਰ ਦੇ ਜਿਹੜੇ ਹੈਗੇ ਆ ਨੌਜਵਾਨ?
ਉਹ ਤੀਹ ਸਾਲ ਦਾ, ਕੋਈ ਬੱਤੀ ਸਾਲ ਦਾ ਜੀ। ਪਤਾ ਕੀ ਕਾਰਨ ਹੈ ਜੀ, ਕੁੜੀਆਂ ਹੁਣ ਆਈਲੈਟ ਕਰਕੇ ਬਾਹਰ ਉੱਠਦੀਆਂ, ਜਾਣੀ ਪੜ੍ਹਾਈ 'ਚ ਵੀ ਕੁੜੀਆਂ ਅੱਗੇ ਨੇ ਮੁੰਡਿਆਂ ਨਾਲੋਂ ਜ਼ਿਆਦਾ ਨੇ। ਕੁੜੀਆਂ ਆਈਲੈਟ ਕਰਕੇ ਬਾਹਰ ਉੱਠਦੀਆਂ ਵਿੱਚ, ਤੇ ਕੁੜੀਆਂ ਹੁਣ ਇੱਕੀ ਸਾਲ ਬਾਈ ਸਾਲ 'ਚ ਬਾਹਰ ਉੱਠ ਜਾਂਦੀਆਂ, ਵਿਆਹ ਕਰਾ ਕੇ ਉੱਠਦੀਆਂ ਕੋਈ ਕੁੜੀਆਂ, ਕੋਈ ਕਿਵੇਂ ਹਨਾ। ਤੇ ਇਹ ਤੀਹਾਂ ਤੀਹਾਂ ਸਾਲਾਂ ਦੇ ਤੀਹਾਂ ਸਾਲਾਂ ਦੀ ਕੋਈ ਕੁੜੀ ਨਹੀਂ ਮਿਲਦੀ ਜੀ। ਮੈਨੂੰ ਤਾਂ ਐਂ ਲੱਗਦਾ ਵੀ ਇਹ ਮਸਲਾ ਹੈਗਾ। ਤੇ ਇੱਕ ਵਿੱਚ ਚੱਕਰ ਪਤਾ ਕੀ ਚੱਕਰ ਹੈ, ਜਿਵੇਂ ਕਿਸੇ ਦੇ ਬੱਚਾ ਹੋ ਗਿਆ, ਪਹਿਲਾ ਬੱਚਾ ਮੁੰਡਾ ਹੀ ਹੋ ਗਿਆ, ਦੂਜਾ ਅਗਲਾ ਬੱਚਾ ਲੈ ਕੇ ਰਾਜੀ ਨਹੀਂ, ਇਹ ਵੀ ਜ਼ਿਆਦਾ ਹੋ ਜਾਂਦਾ।
ਕਈ ਵਾਰ ਐਂ ਵੀ ਰਹੇ ਕੋਈ ਨਸ਼ੇ ਪੱਤੇ ਤੋਂ ਤਾਂ ਨਹੀਂ ਹੈਗੇ ਮਤਲਬ?
ਨਾ ਜੀ, ਤਾਂ ਕੋਈ ਨਸ਼ਾ ਨਹੀਂ ਕਰਦੇ ਜੀ, ਮੁੰਡੇ ਵਧੀਆ ਘਰਾਂ ਦੇ ਆ, ਵਧੀਆ ਸਿਆਣੇ ਮੁੰਡੇ ਆ, ਇਹ ਜਿਹੀ ਗੱਲ। ਹਾਂਜੀ।
ਸੋ ਇਹ ਸਨ ਸਰਪੰਚ ਬਾਦਲ ਸਿੰਘ ਸਾਡੇ ਨਾਲ ਮੌਜੂਦ, ਇਹਨਾਂ ਨੇ ਦੱਸਿਆ ਅਸਲ ਸੱਚਾਈ, ਇਹਨਾਂ ਨੇ ਦੱਸੀ ਆ ਵੀ ਕਾਰਨ ਆ ਰਹੇ ਆ। ਤਾਂ ਤੁਸੀਂ ਸੋਚਣ ਵਾਲੀ ਗੱਲ ਆ, ਸਰਕਾਰਾਂ ਨੂੰ ਵੀ ਸੋਚਣ ਵਾਲੀ ਗੱਲ ਆ, ਤੇ ਇਸ ਤੇ ਤਾਂ ਬੁੱਧੀਜੀਵਾਂ ਨੂੰ ਵੀ ਸੋਚਣ ਵਾਲੀ ਗੱਲ ਆ ਵੀ ਇਸ ਤੇ ਜਿਹੜਾ ਮਸਲਾ ਗੰਭੀਰਤਾ ਨਾਲ ਸੋਚਿਆ ਜਾਵੇ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਰਜਿੰਦਰ ਸਿੰਘ। ਕੁਝ ਕੁ ਦਿਨਾਂ ਤੋਂ ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਆ ਪਿੰਡ ਹਿੰਮਤਪੁਰਾ ਜ਼ਿਲ੍ਹਾ ਮੋਗਾ ਦੀ, ਤਾਂ ਕੀ ਸੱਚਾਈ ਉਹ ਪੋਸਟ ਦੇ ਵਿੱਚ? ਸਾਡੇ ਨਾਲ ਸਰਪੰਚ ਬਾਦਲ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਇਹਨਾਂ ਦੇ ਨਾਲ। ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ dainiksavera ਤੇ।
ਸਤਿ ਸ਼੍ਰੀ ਅਕਾਲ ਸਰ ਜੀ।
ਠੀਕ ਆ ਜੀ। ਸਰ, ਇੱਕ ਵਾਇਰਲ ਹੋ ਰਹੀ ਹੈ ਤੁਹਾਡੀ ਪਿੰਡ ਦੀ ਪੋਸਟ ਆ ਗਈ ਦੋ ਤਿੰਨ ਦਿਨ ਤੋਂ, ਕੀ ਅਸਲ ਸੱਚਾਈ ਕੀ ਹੈ ਉਹਦੀ?
ਪਤਾ ਕੀ ਚੱਕਰ ਹੀ ਕਾਰਨ, ਪਿੰਡ 'ਚ ਮੈਂ ਵਿਕਾਸ ਦੇ ਕੰਮ ਬਹੁਤ ਜ਼ਿਆਦਾ ਕਰਾਏ ਆ। ਮੈਂ ਜਦੋਂ ਦਾ ਸਰਪੰਚ ਬਣਿਆ ਸੱਤ ਅੱਠ ਮਹੀਨਿਆਂ ਤੋਂ ਲਗਾਤਾਰ ਹੀ ਕੰਮ ਚੱਲ ਰਹੇ ਆ। ਉਹ ਮੁੰਡਿਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਮੰਗ ਪੱਤਰ ਦਿੱਤਾ ਜੀ, ਉਹ ਪਿੰਡ 'ਚੋਂ ਆਏ। ਮੈਂ ਰੋਡ ਤੇ ਕੰਮ ਚੱਲੀ ਜਾਂਦਾ ਸੀ, ਅਠਾਰਾਂ ਫੁੱਟਾ ਸਾਡਾ ਰੋਡ ਬਣਿਆ ਸੀਮੈਂਟ ਦਾ, ਉੱਥੇ ਸੀਗਾ ਮੈਂ। ਉੱਥੇ ਮੁੰਡੇ ਆ ਗਏ, ਮੈਨੂੰ ਉਹਨਾਂ ਨੇ ਦੱਸਿਆ ਨਹੀਂ ਵੀ ਆਹ ਮਸਲਾ ਗਾ। ਮੈਨੂੰ ਕਹਿੰਦੇ ਵੀ ਸਾਡਾ ਵੀ ਇੱਕ ਕੰਮ ਅੜਿਆ ਵਾ ਵੀ ਉਹ ਵੀ ਕੱਢ। ਮੈਂ ਕਿਹਾ ਯਾਰ ਜਦੋਂ ਇੰਨੇ ਕੰਮ ਕਰੀ ਜਾਂਦੇ ਆਪਾਂ ਪਿੰਡ 'ਚ ਵੀ ਇਹ ਵੀ ਕੋਈ ਚੱਕਰ ਨਹੀਂ, ਆਪਾਂ ਕਰ ਦਿਆਂਗੇ। ਮੈਂ ਮੈਨੂੰ ਤਾਂ ਐਂ ਸੀ, ਮੈਂ ਕਿਹਾ ਸਾਰੇ ਸੱਤ ਅੱਠ ਮੁੰਡੇ ਇਕੱਠੇ ਹੋਏ ਹੋਏ ਪਿੰਡ ਦੇ ਵੀ ਕੋਈ ਸਾਂਝਾ ਕੋਈ ਕੰਮ ਹੋਊਗਾ ਨਾ। ਉਹ ਜਦੋਂ ਮੰਗ ਪੱਤਰ ਦਿੱਤਾ ਬਾਅਦ 'ਚ ਮੈਂ ਪੜ੍ਹਿਆ, ਮੈਂ ਤਾਂ ਫੇਰ ਵੇਖਿਆ ਵੀ ਆਹ ਤਾਂ ਮਸਲਾ ਹੀ ਹੋਰ ਨਿਕਲਿਆ ਹੈ।
ਤੁਹਾਨੂੰ ਪਹਿਲਾਂ ਪਤਾ ਸੀ ਇਹ ਮੰਗ ਪੱਤਰ ਦੇਣ ਤੋਂ ਵੀ ਤੁਹਾਡੇ ਨਾਲ ਹੋਈ ਹੋਣੀ ਕਦੇ ਚਰਚਾ ਪਹਿਲਾਂ ਇਹਨਾਂ ਦੀ ਮੁੰਡੇ ਨਾਲ?
ਨਾ ਨਾ, ਪਹਿਲਾਂ ਕੋਈ ਗੱਲਬਾਤ ਨਹੀਂ ਸੀ ਉਹਨਾਂ ਦੀ ਹੋਈ। ਉਹ ਤਾਂ ਜਦੋਂ ਮੈਂ ਪੜ੍ਹਿਆ ਮੈਂ ਫੇਰ ਵੇਖਿਆ, ਫੇਰ ਮੈਂ ਉਹਨਾਂ ਨੂੰ ਬੁਲਾਇਆ ਵੀ ਮੈਂ ਕਿਹਾ ਵੀ ਆਹ ਕੀ ਚੱਕਰ। ਕਹਿੰਦੇ ਜੀ ਮੈਨੂੰ ਆਂਹਦੇ ਵੀ ਤੇਰੇ ਤੇ ਆਸਾਂ ਹੀ ਬਾਹਲੀਆਂ ਸਾਨੂੰ, ਵੀ ਤੂੰ ਪਿੰਡ ਦਾ ਕੋਈ ਕੰਮ ਵੀ ਨਹੀਂ ਅੜਨ ਦਿੰਦਾ, ਵੀ ਜਿਹਨੂੰ ਹੱਥ ਪਾਉਂਦੇ ਵੀ ਸਿਰੇ ਲੱਗਦਾ ਨਾ।
ਕਿੰਨੇ ਕੁ ਬੰਦੇ ਸੀ ਜਿਹੜੇ ਉਹ?
ਸੱਤ ਅੱਠ ਮੁੰਡੇ ਸੀਗੇ।
ਕਿਉਂ ਤੁਹਾਨੂੰ ਹੀ ਕਿਉਂ ਚੁਣਿਆ ਉਹਨਾਂ ਨੇ? ਹੋਰ ਤਾਂ ਪਿੰਡ 'ਚ ਹੋਰ ਵੀ ਵਿਅਕਤੀ ਸੀਗੇ ਵੀ ਰਿਸ਼ਤਾ ਕਰਾਉਣ ਨੂੰ, ਤੁਹਾਨੂੰ ਕਿਉਂ ਚੁਣ ਲਿਆ ਅਗਲੇ ਨੇ?
ਉਹ ਪਤਾ ਕੀ ਚੱਕਰ, ਕੀ ਕਹਿ ਸਕਦੇ ਜੀ, ਤਾਂ ਉਹ ਦੱਸ ਸਕਦੇ ਆ।
ਤੁਹਾਡੇ ਨਾਲ ਗੱਲ ਤਾਂ ਹੋਈ ਹੋਣੀ ਉਹਨਾਂ ਦੀ ਬਾਅਦ ਚੋਂ।
ਉਹ ਤਾਂ ਕਹਿੰਦੇ ਦੱਸ ਵੀ ਸਾਨੂੰ ਆਸਾਂ ਹੀ ਬਾਹਲੀਆਂ ਜੀ ਤੇਰੇ ਤੇ, ਵੀ ਤੂੰ ਕੋਈ ਕੰਮ ਵੀ ਅੜਨ ਨਹੀਂ ਦਿੰਦਾ।
ਅੱਗੇ ਕਿਹੋ ਜਿਹੇ ਕੰਮ ਕਰਾਇਆ, ਅੜਨ ਵਾਲੀ ਕੀ ਗੱਲ ਆ ਕੰਮਾਂ ਦੀ?
ਕੰਮ ਜੀ ਮੈਂ ਸੱਤ ਅੱਠ ਮਹੀਨਿਆਂ 'ਚ ਪਿੰਡ ਦੇ ਵਿਕਾਸ ਦੇ ਕੰਮ ਬਹੁਤ ਕਰਾਏ ਜੀ। ਮੈਂ ਸਰਪੰਚ ਬਣਿਆ ਨਹੀਂ ਸੀ ਜੇ, ਮੈਂ ਆਪਣੇ ਪੰਜਾਬ ਸਰਕਾਰ ਵੱਲੋਂ
ਸਰਪੰਚ ਸਾਹਿਬ, ਤੁਹਾਡੇ ਤੇ ਕੀ ਆਸਾਂ ਸੀ ਉਹਨਾਂ ਨੂੰ, ਤੁਹਾਨੂੰ ਜਿਹੜਾ ਮੰਗ ਪੱਤਰ ਦਿੱਤਾ ਉਹਨਾਂ ਨੇ?
ਵੀ ਪਿੰਡ ਦੇ ਹੋਰ ਕੰਮ ਕੀ ਕਰੇ ਵੀ ਜਿਹੜੀਆਂ ਇੰਨੀਆਂ ਆਸਾਂ ਸੀ।
ਹਾਂ,
ਪਤਾ ਕੀ ਚੱਕਰ ਹੈ ਜੀ, ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਸਾਡੇ ਮਾਨ ਸਾਹਿਬ ਵੱਲੋਂ ਮੁਹੱਲਾ ਕਲੀਨਿਕ ਦਿੱਤੇ ਗਏ ਸੀਗੇ ਜੀ ਸਭ ਤੋਂ ਪਹਿਲਾਂ ਤਾਂ ਪਿੰਡਾਂ ਨੂੰ। ਉਹ ਮੇਰੇ ਲਿਸਟ 'ਚ ਨਾਂ ਸੀਗਾ। ਸਾਡੇ ਆਪਣੇ ਐਮਐਲਏ ਸਾਹਿਬ ਮਨਜੀਤ ਸਿੰਘ ਬਿਲਾਸਪੁਰ ਜੀ, ਉਹ ਵਧੀਆ ਕੰਮ ਕਰਾ ਰਹੇ ਪਿੰਡਾਂ 'ਚ। ਉਹਨਾਂ ਨੇ ਮੈਨੂੰ ਗ੍ਰਾਂਟਾਂ ਦੇ ਬਹੁਤ ਜ਼ਿਆਦਾ ਜਾਣੀ ਕੰਮ ਬਹੁਤ ਜ਼ਿਆਦਾ ਹੋਏ ਆ ਜੀ ਵਿਕਾਸ ਦੇ। ਸਭ ਤੋਂ ਪਹਿਲਾਂ ਅਸੀਂ ਮੁਹੱਲਾ ਕਲੀਨਿਕ ਲਿਆਂਦਾ ਜੀ ਪਿੰਡ। ਮੁਹੱਲਾ ਕਲੀਨਿਕ ਆਇਆ ਜਦੋਂ ਜੀ ਐਮਬੀਬੀਐਸ ਡਾਕਟਰ ਬਹਿੰਦੇ ਆ। ਸਾਡੇ ਨੇੜਲੇ ਪਿੰਡ ਜਿੰਨੇ ਸਾਰੇ ਇੱਥੋਂ ਦਵਾਈ ਲੈ ਕੇ ਜਾਂਦੇ ਆ ਜੀ, ਲੱਖਾਂ ਦੀ ਦਵਾਈ ਲੱਗਦੀ ਹੈ ਜੀ ਮਹੀਨੇ 'ਚ, ਐਮਬੀਬੀਐਸ ਡਾਕਟਰ ਬਹਿੰਦੇ ਆ। ਉਹ ਕੰਮ ਹੋਇਆ ਜੀ। ਮੁੜ ਕੇ ਸਾਡੇ ਇਹਦੇ ਨਰਕ ਬਣਿਆ ਪਿਆ ਸੀ ਬੌਰੀਆਂ ਸਿੱਖਾਂ ਦੇ ਵਿਹੜੇ 'ਚ ਬਹੁਤ ਨਰਕ ਸੀਗਾ, ਸੱਪਾਂ ਦਾ ਘਰ ਬਣਿਆ ਪਿਆ ਸੀ, ਛੱਪੜ ਸੀ, ਗੰਦਗੀ ਸੀ, ਬਹੁਤ ਬੁਰਾ ਹਾਲ ਸੀਗਾ। ਉੱਥੇ ਆਪਾਂ ਪੈਂਤੀ ਲੱਖ ਰੁਪਈਆ ਜਾਣੀ ਪੰਜਾਬ ਸਰਕਾਰ ਵੱਲੋਂ ਪਿਆ ਸੀਗਾ ਜੀ। ਪੈਂਤੀ ਲੱਖ ਦਾ ਛੱਪੜ ਬਹੁਤ ਤਿਆਰ ਵਧੀਆ ਢੰਗ ਨਾਲ ਤਿਆਰ ਹੋਇਆ ਜੀ, ਉੱਥੇ ਨਰਕ ਨਿਕਲ ਗਿਆ ਜੀ। ਮੁੜ ਕੇ ਆਪਾਂ ਅਠਾਰਾਂ ਫੁੱਟਾ ਹੁਣ ਰੋਡ ਬਣਾ ਕੇ ਹਟੇ ਆ ਜੀ, ਫਿਰਨੀ ਦਾ ਚਾਰ ਸਪੇਰਾ ਜੀ। ਮੁੜ ਕੇ ਸਾਡੇ ਲਾਈਟ ਦੀ ਜ਼ਿਆਦਾ ਦਿੱਕਤ ਆਉਂਦੀ ਸੀਗੀ, ਪਹਿਲਾਂ ਦੀਆਂ ਤਾਰਾਂ ਸੀ ਪੁਰਾਣੇ ਪਈਆਂ ਵਾਂਗਾਂ ਜੀ। ਅਸੀਂ ਦੋ ਫੀਡਰ ਪਾਸ ਹੋਏ ਜੀ ਆਪਣੀ ਪੰਜਾਬ ਸਰਕਾਰ ਵੱਲੋਂ। ਸਾਡੇ ਆਪਣੇ ਐਮਐਲਏ ਸਾਹਿਬ ਮਨਜੀਤ ਸਿੰਘ ਬਿਲਾਸਪੁਰ ਕੋਲੇ ਅਸੀਂ ਇਹ ਮੁੱਦਾ ਰੱਖਿਆ, ਉਹ ਪਾਸ ਕਰਾ ਕੇ ਜੀ ਚਾਲੀ ਲੱਖ ਰੁਪਈਆ ਮਹਿਕਮੇ ਨੂੰ ਪਿਆ ਜੀ, ਤੇ ਉਹ ਫੀਡਰ ਦਾ ਕੰਮ ਜਾਣੀ ਨੇੜੇ ਲੱਗਿਆ ਵਾ ਜੀ, ਥੋੜ੍ਹਾ ਹੀ ਰਹਿੰਦਾ ਗਾ। ਮੁੜ ਕੇ ਕੱਸੀ ਆਪਣੇ ਪੰਜ ਹਜ਼ਾਰ ਏਕੜ ਆਪਾਂ ਪੈਲੀ ਦੀ ਕੱਸੀ 'ਚ ਪਾਈ, ਉੱਥੇ ਕਰੋੜਾਂ ਰੁਪਈਆ ਲੱਗਣਾ, ਉਹ ਚੱਲੀ ਜਾਂਦਾ।
ਤੁਹਾਡੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਬੰਦਿਆਂ ਨੇ ਤੁਹਾਡੇ ਤੇ ਐਡੀ ਆਸ ਲਾਈ ਆ।
ਹਾਂਜੀ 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 ਸਰ ਜੀ। ਤੇ ਮੁੜ ਕੇ ਗਲੀਆਂ ਨਾਲੀਆਂ ਦਾ ਹੁਣ ਕੰਮ ਚੱਲੀ ਜਾਂਦਾ ਜੀ।
ਵੈਸੇ ਇਹ ਚਿੰਤਾ ਦਾ ਵਿਸ਼ਾ, ਸੋਚਣ ਵਾਲੀ ਗੱਲ ਆ। ਤੁਸੀਂ ਕੀ ਕਰ ਰਹੇ ਹੋ ਇਹਦੇ ਤੇ ਫਿਰ?
ਇਹ ਤਾਂ ਹੁਣ ਸਰ ਬਸ ਵਿਚਾਰ ਕਰਦੇ ਆਪਾਂ ਬਸ। ਹੁਣ ਪਤਾ ਕੀ ਚੱਕਰ, ਹੁਣ ਕੱਲ੍ਹ ਹੀ ਇਹ ਮੁੱਦਾ ਉੱਠਿਆ, ਹਾਂਜੀ ਹਾਂਜੀ। ਉਹਦੇ
ਤੁਹਾਡੇ ਵੱਲੋਂ ਸੁਣਿਆ ਵੀ ਤੁਸੀਂ ਰਿਸ਼ਤੇ ਕਰਾਉਂਗੇ, ਹਾਲਾਂਕਿ ਤੁਹਾਡਾ ਕੰਮ ਹੈ ਵਿਕਾਸ ਕਰਾਉਣਾ ਪਿੰਡ ਦੇ, ਤੁਸੀਂ ਕਿਹਾ ਅਸੀਂ ਰਿਸ਼ਤੇ ਕਰਾ ਦਿਆਂਗੇ ਇਹਨਾਂ ਨੂੰ, ਤੁਹਾਡਾ ਕੰਮ ਨਹੀਂ ਹੈਗਾ, ਇਹ ਤਾਂ ਮੈਰਿਜ ਬਿਊਰੋ ਦਾ ਕੰਮ ਹੈਗਾ।
ਨਹੀਂ ਨਹੀਂ ਉਹ ਹਾਂਜੀ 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 ਉਹ ਮਿਲਦੇ ਆ ਜੀ ਫਿਰ ਬੰਦੇ ਨੂੰ, ਉਹਨਾਂ ਨੂੰ ਫਿਰ ਮਿਲਦੇ ਆ, ਫਿਰ ਇਹਨਾਂ ਦਾ ਕੋਈ ਕਰਦੇ ਆ ਹੱਲ।
ਕਰਨਾ ਪਊ ਹੱਲ ਹੁਣ ਇਹਨਾਂ ਦਾ।
ਉਹਦਾ ਕਰਨੇ ਪਊ ਜਦੋਂ ਆਸਾਂ ਇੱਡੀਆਂ ਲੈ ਕੇ ਆਏ ਜੀ ਫਿਰ ਹਨਾ। ਹਾਂਜੀ
ਇਹ ਇਕੱਲੇ ਤੁਹਾਡੇ ਪਿੰਡ ਦਾ ਨਹੀਂ ਹੈਗਾ, ਪੂਰੇ ਪੰਜਾਬ ਦਾ। ਇਹ ਸੋਚਣ ਵਾਲੀ ਗੱਲ ਆ ਸਾਰਿਆਂ ਨੂੰ, ਵੈਸੇ ਹਾਸੇ ਠੱਟੇ ਵਾਲੀ ਗੱਲ ਨਹੀਂ ਹੈਗੀ ਇਹ, ਵੈਸੇ ਸੋਚਣ ਵਾਲੀ ਗੱਲ ਆ, ਪੂਰੇ ਪੰਜਾਬ ਦਾ ਹੀ ਮੁੱਦਾ ਇਹ ਮੰਨ ਕੇ ਚੱਲੋ।
ਹਾਂਜੀ ਹਾਂਜੀ ਹਾਂਜੀ। ਹਾਂ, ਸਾਰੇ ਪਿੰਡ ਪਿੰਡ ਦਾ ਹੀ ਇਹ ਮੁੱਦਾ ਜੀ, ਜਾਣੀ ਆਪਣੇ ਪਿੰਡ ਇਹ ਮੁੱਦਾ ਉੱਠ ਖੜਿਆ ਜੀ। ਮੁੰਡਿਆਂ ਨੇ ਜਾਣੀ ਸੋਚਿਆ ਜਾਂ ਮੁੰਡੇ ਦੁਖੀ ਸੀ, ਜਿਵੇਂ ਮਰਜ਼ੀ ਲਾ ਲਾ ਵੀ ਸਾਡੀ ਅੱਗੇ ਬੰਸ ਨਹੀਂ ਵਧਣੀ ਜੀ ਹਨਾ। ਉਹ ਬੰਦਿਆਂ ਦੇ ਜਾਣੀ ਦਿਮਾਗ 'ਚ ਸੀਗੀ, ਉਹਨਾਂ ਨੂੰ ਆਇਆ ਸੀ ਵੀ ਆਪਾਂ ਮੁੱਦਾ ਉਠਾਈਏ, ਜਿਵੇਂ ਜਿਵੇਂ ਮਰਜ਼ੀ ਸੋਚ ਸੀ ਉਹਨਾਂ ਦੀ। ਇਹ ਮੁੱਦਾ ਜਾਣੀ ਉੱਠ ਖੜਿਆ ਹਨਾ। ਇਹ ਜਾਣੀ ਇੱਕ ਪਿੰਡ ਪਿੰਡ ਦਾ ਹੀ ਮੁੱਦਾ ਹੈ ਜੀ, ਐ ਮੇਰੇ ਇਕੱਲੇ ਪਿੰਡ ਦਾ ਨਹੀਂ।
ਕਿੰਨੀ ਕੁ ਉਮਰ ਦੇ ਜਿਹੜੇ ਹੈਗੇ ਆ ਨੌਜਵਾਨ?
ਉਹ ਤੀਹ ਸਾਲ ਦਾ, ਕੋਈ ਬੱਤੀ ਸਾਲ ਦਾ ਜੀ। ਪਤਾ ਕੀ ਕਾਰਨ ਹੈ ਜੀ, ਕੁੜੀਆਂ ਹੁਣ ਆਈਲੈਟ ਕਰਕੇ ਬਾਹਰ ਉੱਠਦੀਆਂ, ਜਾਣੀ ਪੜ੍ਹਾਈ 'ਚ ਵੀ ਕੁੜੀਆਂ ਅੱਗੇ ਨੇ ਮੁੰਡਿਆਂ ਨਾਲੋਂ ਜ਼ਿਆਦਾ ਨੇ। ਕੁੜੀਆਂ ਆਈਲੈਟ ਕਰਕੇ ਬਾਹਰ ਉੱਠਦੀਆਂ ਵਿੱਚ, ਤੇ ਕੁੜੀਆਂ ਹੁਣ ਇੱਕੀ ਸਾਲ ਬਾਈ ਸਾਲ 'ਚ ਬਾਹਰ ਉੱਠ ਜਾਂਦੀਆਂ, ਵਿਆਹ ਕਰਾ ਕੇ ਉੱਠਦੀਆਂ ਕੋਈ ਕੁੜੀਆਂ ਕੋਈ ਕਿਵੇਂ ਹਨਾ। ਤੇ ਇਹ ਤੀਹਾਂ ਤੀਹਾਂ ਸਾਲਾਂ ਦੇ ਤੀਹਾਂ ਸਾਲਾਂ ਦੀ ਕੋਈ ਕੁੜੀ ਨਹੀਂ ਮਿਲਦੀ ਜੀ। ਮੈਨੂੰ ਤਾਂ ਐਂ ਲੱਗਦਾ ਵੀ ਇਹ ਮਸਲਾ ਹੈਗਾ। ਤੇ ਇੱਕ ਵਿੱਚ ਚੱਕਰ ਪਤਾ ਕੀ ਚੱਕਰ ਹੈ, ਜਿਵੇਂ ਕਿਸੇ ਦੇ ਬੱਚਾ ਹੋ ਗਿਆ, ਪਹਿਲਾ ਬੱਚਾ ਮੁੰਡਾ ਹੀ ਹੋ ਗਿਆ, ਦੂਜਾ ਅਗਲਾ ਬੱਚਾ ਲੈ ਕੇ ਰਾਜੀ ਨਹੀਂ, ਇਹ ਵੀ ਜ਼ਿਆਦਾ ਹੋ ਗਿਆ।
ਕਈ ਵਾਰ ਐਂ ਵੀ ਰਹੇ ਕੋਈ ਨਸ਼ੇ ਪੱਤੇ ਤੋਂ ਤਾਂ ਨਹੀਂ ਹੈਗੇ ਮਤਲਬ?
ਨਾ ਜੀ, ਤਾਂ ਕੋਈ ਨਸ਼ਾ ਨਹੀਂ ਕਰਦੇ, ਇਹ ਮੁੰਡੇ ਵਧੀਆ ਘਰਾਂ ਦੇ ਆ, ਵਧੀਆ ਸਿਆਣੇ ਮੁੰਡੇ ਆ ਇਹ ਜਿਹੀ ਗੱਲ। ਹਾਂਜੀ।
ਸੋ ਇਹ ਸਨ ਅ, ਸਰਪੰਚ ਬਾਦਲ ਸਿੰਘ ਸਾਡੇ ਨਾਲ ਮੌਜੂਦ, ਇਹਨਾਂ ਨੇ ਦੱਸਿਆ ਅਸਲ ਸੱਚਾਈ, ਇਹਨਾਂ ਨੇ ਦੱਸੀ ਆ ਵੀ ਕਾਰਨ ਆ ਰਹੇ ਆ। ਤਾਂ ਤੁਸੀਂ ਅ, ਸੋਚਣ ਵਾਲੀ ਗੱਲ ਆ, ਸਰਕਾਰਾਂ ਨੂੰ ਵੀ ਸੋਚਣ ਵਾਲੀ ਗੱਲ ਆ ਤੇ ਇਸ ਤੇ ਤਾਂ ਬੁੱਧੀਜੀਵਾਂ ਨੂੰ ਵੀ ਸੋਚਣ ਵਾਲੀ ਗੱਲ ਆ ਵੀ ਇਸ ਤੇ ਜਿਹੜਾ ਮਸਲਾ ਗੰਭੀਰਤਾ ਨਾਲ ਸੋਚਿਆ ਜਾਵੇ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।